ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਐਮਬੀ ਸਿੱਧੂ ਚੈਨਲ ਦੇਖ ਰਹੇ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਾਂ ਪਹੁੰਚੇ ਆ ਰਾਮਪੁਰਾ ਸ਼ਹਿਰ। ਰਾਮਪੁਰਾ ਸ਼ਹਿਰ ਤੋਂ ਇੱਕ ਕਿਲੋਮੀਟਰ ਅੰਦਰ ਰਾਮਪੁਰਾ ਪਿੰਡ ਆ ਤੇ ਪਿੰਡ ਮਿਸਤਰੀ ਕੋਲੇ ਪਹੁੰਚੇ ਆ। ਲਗਜ਼ਰੀ ਗੱਡੀਆਂ ਦਾ ਮਿਸਤਰੀ ਆ ਬਾਈ। ਸਾਰੀਆਂ ਗੱਡੀਆਂ ਬੀਐਮ ਤੋਂ ਲੈ ਕੇ ਸਾਰੀਆਂ ਗੱਡੀਆਂ ਆਲਮੋਸਟ ਬਾਈ ਰਿਪੇਅਰ ਕਰਦਾ। ਬਾਈ ਨਾਲ ਮਿਲਾਉਣੇ ਆ। ਬਾਈ 'ਚ ਇੱਕ ਨਹੀਂ ਦੋ ਤਿੰਨ ਟੈਲੈਂਟ ਆ ਬਾਈ ਦੇ, ਉਹ ਟੈਲੈਂਟ ਵੀ ਤੁਹਾਨੂੰ ਦਿਖਾਉਣੇ ਆ। ਆਜੋ, ਪਹਿਲਾਂ ਆਪਾਂ ਬਾਈ ਮਿਹਨਤ ਕਰ ਰਹੇ, ਰਾਤ ਨੂੰ ਬਾਈ ਕੋਲੇ ਪਹੁੰਚਿਆ ਸਪੈਸ਼ਲ ਤੇ ਬਾਈ ਲੱਭੀ ਦਾ ਸਵਾਗਤ ਕਰਦੇ ਆ ਆਪਣੇ ਚੈਨਲ ਤੇ। ਕੀ ਹਾਲ ਆ ਬਾਈ?
ਠੀਕ ਹੈ ਬਾਈ, ਹਾਂਜੀ ਹਾਂਜੀ ਬਾਈ, ਕਰੀ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ ਜੀ।
ਠੀਕ ਠਾਕ ਹੋ? ਮਿਹਨਤ ਕਰ ਰਹੇ ਸੀ ਫਿਰ? ਇਹ ਬਾਈ ਲੱਭੀ ਆਪਣਾ ਰਾਮਪੁਰਾ ਫੂਲ ਤੋਂ ਜੀ।
ਬਹੁਤ ਚੰਗਾ ਲੱਗਿਆ ਬਾਈ ਤੁਸੀਂ ਇੱਥੇ ਆਏ ਆਪਣੇ ਕੋਲੇ, ਆਪਾਂ ਨੂੰ ਇੰਨੇ ਜੋਗੇ ਸਮਝਿਆ ਤੁਸੀਂ।
ਬਾਈ ਕਿਹੜੀਆਂ ਕਿਹੜੀਆਂ ਗੱਡੀਆਂ ਆਪਾਂ ਰਿਪੇਅਰ ਕਰਦੇ ਆ, ਮਾੜਾ ਜਿਹਾ ਦੱਸੋ।
ਬਾਈ ਆਪਾਂ ਮੰਨ ਕੇ ਚਲੋ ਤੁਸੀਂ ਮਰੂਤੀ ਤੋਂ ਲੈ ਕੇ ਜੀ ਆਪਾਂ ਲਗਜ਼ਰੀ ਗੱਡੀ ਜਿਹੜੀ ਮਰਜ਼ੀ, B M W, Mercedes, Ford, Toyota, ਜੋ ਮਰਜ਼ੀ ਆਪਣੇ ਕੋਲ ਲੈ ਕੇ ਆਓ ਤੁਸੀਂ, ਆਪਾਂ ਕੋਸ਼ਿਸ਼ ਫੁੱਲ ਕਰਾਂਗੇ ਵੀ ਤੁਹਾਨੂੰ ਆਪਾਂ ਸੈਟੀਸਫਾਈ ਕਰੀਏ ਜੀ।
ਹਾਂਜੀ ਆ ਬਾਈ ਦਾ ਗੈਰੇਜ ਤੁਸੀਂ ਦੇਖ ਹੀ ਸਕਦੇ ਹੋ ਜੀ, ਆਸੇ-ਪਾਸੇ ਗੈਰੇਜ ਤੇ ਸਾਰੀਆਂ ਗੱਡੀਆਂ ਆਲਮੋਸਟ ਵੱਡੀਆਂ ਹੀ ਖੜੀਆਂ ਹੈਗੀਆਂ ਤੇ ਕੁਝ ਗੱਡੀਆਂ ਬਾਈ ਨੇ ਅੱਡ ਇੱਕ ਗੈਰੇਜ ਹੋਰ ਆ, ਬਾਈ ਕਹਿੰਦਾ ਉੱਥੇ ਵੀ ਠੀਕ ਕਰਦੀਆਂ। ਤੇ ਬਾਈ ਆਪਣੀ ਕੋਈ ਸਪੈਸ਼ਲ ਕੁਆਲਿਟੀ ਕੀ ਹੈ ਵੀ ਗੱਡੀ ਕਿੰਨੇ ਚਿਰ ਤੇ ਬੰਦੇ ਨੂੰ, ਜੇ ਕੋਈ ਦੂਰ ਦਾ ਬੰਦਾ ਆਉਂਦਾ ਆਪਣੇ ਕੋਲ ਜਾਂ ਦੂਰੋਂ ਆਉਂਦੇ ਹੋਣਗੇ ਤੁਹਾਡੇ ਕੋਲੇ ਕਸਟਮਰ, ਉਹਨਾਂ ਬਾਰੇ ਕੁਝ ਕੀ ਰਿਵਿਊ?
ਉਹਦੇ ਬਾਰੇ ਇਹ ਗੱਲ ਹੈ ਜੀ, ਆਪਾਂ ਬਾਈ ਜੀ ਮੰਨ ਕੇ ਚਲੋ ਆਪਾਂ ਕੰਮ ਦੇਖਦੇ ਹਾਂ ਜੀ, ਮੰਨ ਲਓ ਜਿਸ ਦਾ ਕੰਮ ਆਪਣਾ ਸ਼ਾਮ ਤੱਕ ਹੋਣ ਵਾਲਾ, ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਕੰਮ ਨਿਬੇੜਨ ਦੀ ਕੋਸ਼ਿਸ਼ ਕਰੀਏ। ਹੁਣ ਜਿਹੜੀਆਂ ਲੰਮਾ ਸਮਾਂ ਗੱਡੀਆਂ ਖੜਨ ਵਾਲੀਆਂ ਜੀ, ਆਪਾਂ ਉਸ ਹਿਸਾਬ ਨਾਲ ਕੰਮ ਕਰਦੇ ਹਾਂ ਵੀ ਅਗਲੇ ਨੂੰ ਆਪਾਂ ਟਾਈਮ ਦੇ ਦਿੰਦੇ ਹਾਂ ਵੀ ਤੁਹਾਡਾ ਇੰਨੇ ਦਿਨ ਲੱਗਣਗੇ ਜੀ, ਵੀ ਕੰਮ ਦੇ ਹਿਸਾਬ ਨਾਲ ਆਪਾਂ ਡਿਪੈਂਡ ਕਰਦਾ ਜੀ ਵੀ ਕਿੰਨਾ ਟਾਈਮ ਲੱਗਦਾ ਕੰਮ ਤੇ।
ਠੀਕ ਹੈ ਜੀ, ਠੀਕ ਹੈ ਬਾਈ। ਤੇ ਮਿੱਤਰੋ ਇਹਦਾ ਗੱਡੀਆਂ ਬਾਰੇ ਤੁਹਾਨੂੰ ਦੱਸਤਾ, ਬਾਈ ਦਾ ਸਕਰੀਨ ਤੇ ਨੰਬਰ ਵੀ ਚਲਾਵਾਂਗੇ ਤੇ ਇੱਕ ਬਾਈ ਦੀ ਹੋਰ ਕੁਆਲਿਟੀ ਤੁਹਾਨੂੰ ਉਹ ਦਿਖਾਉਣੇ ਆ। ਬਾਈ ਗਾਉਂਦਾ ਵੀ ਆ, ਬਹੁਤ ਸੋਹਣਾ ਗਾਉਂਦਾ ਬਾਈ। ਬਾਈ ਦੀ ਵੋਕਲ ਚੈੱਕ ਕਰੋ ਤੇ ਜੇ ਚੰਗਾ ਲੱਗਿਆ ਸ਼ੇਅਰ ਵੀ ਕਰਿਓ। ਪਹਿਲਾਂ ਬਾਈ ਨੂੰ ਗਾਉਂਦੇ ਨੂੰ ਸੁਣਾਉਣੇ ਆ। ਬਾਈ ਸੁਣਾਓ ਕੁਛ।
ਹਾਂਜੀ ਸੁਣਾਓ। ਹਾਏ ਜਿਹੜੀ ਗੱਲ ਦਾ ਪਤਾ ਨਾ ਹੋਵੇ ਨਹੀਂ ਤਾਨੇ ਮਾਰੀ ਦੇ, ਮਿੰਟ ਲਾਉਂਦੀ ਆ ਦੁਨੀਆ ਦਿੰਦੀ ਟੈਗ ਗਦਾਰੀ ਦੇ। ਹਾਏ ਆਉਣੀ ਜਾਣੀ ਦੁਨੀਆ ਤੇ ਦਸਤੂਰ ਹੈ ਜ਼ਿੰਦਗੀ ਦਾ, ਮੁੜ ਕੇ ਵੀ ਫਿਰ ਉਸੇ ਥਾਂ ਤੇ ਢੁਕਦੀ ਵੇਖੀ ਮੈਂ। ਹਾਏ ਕਦਰ ਕੋਈ ਨਹੀਂ ਕਰਦਾ ਜੀ ਇੱਥੇ ਜਿਉਂਦੇ ਬੰਦੇ ਦੀ, ਮਰਿਆਂ ਪਿੱਛੋਂ ਮਿਸ you miss you ਲਿਖਦੀ ਵੇਖੀ ਮੈਂ। ਹਾਏ ਕਦਰ ਕੋਈ ਨਹੀਂ ਕਰਦਾ ਜੀ ਇੱਥੇ ਜਿਉਂਦੇ ਬੰਦੇ ਦੀ, ਮਰਿਆਂ ਪਿੱਛੋਂ ਮਿਸ you miss you ਲਿਖਦੀ ਵੇਖੀ ਮੈਂ।
ਹਾਂ, ਬਹੁਤ ਸੋਹਣਾ ਬਾਈ, ਬਹੁਤ ਸੋਹਣਾ।
ਧੰਨਵਾਦ ਜੀ, ਧੰਨਵਾਦ।
ਤੇ ਮਿੱਤਰੋ ਜੇ ਚੰਗਾ ਲੱਗਿਆ ਜਰੂਰ ਸ਼ੇਅਰ ਕਰਿਓ, ਕਿਉਂਕਿ ਬਾਈ ਬਹੁਤ ਮਿਹਨਤ ਕਰ ਰਿਹਾ ਹਨਾ, ਟੈਲੈਂਟ ਆ ਬਾਈ ਦੇ ਵਿੱਚ। ਤੇ ਅਸੀਂ ਟੈਲੈਂਟ ਵਾਲੇ ਬੰਦਿਆਂ ਕੋਲ, ਜਿੱਦਾਂ ਤੁਹਾਨੂੰ ਪਤਾ ਸਾਡੇ ਪੇਜ ਨਾਲ ਜੁੜੇ ਹੋਏ ਹੋ, ਵੀ ਅਸੀਂ ਉਹਨਾਂ ਬੰਦਿਆਂ ਦੀ ਨੂੰ ਤੁਹਾਡੇ ਸਾਹਮਣੇ ਲਿਆਉਣੇ ਹੁੰਦੇ ਆ ਨਾ, ਟੈਲੈਂਟ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ, ਕਿਉਂਕਿ ਅਸੀਂ ਆਪ ਵੀ ਹਾਰਡ ਵਰਕ ਮਾਰਕ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ ਤੇ ਹਰ ਮਿਹਨਤੀ ਬੰਦੇ ਨੂੰ ਅਸੀਂ ਕਰਦੇ ਹਾਂ। ਤੇ ਬਾਈ ਕੋਲੋਂ ਬਾਈ ਨੂੰ ਸੇਵਾ ਦਾ ਮੌਕਾ ਦਿਓ। ਜੇ ਕੋਈ ਵੀ ਗੱਡੀ ਕਿਸੇ ਵੀ ਮੇਰੇ ਵੀਰ ਮਿੱਤਰ ਭਰਾ ਨੂੰ ਗੱਡੀ ਦੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਬਾਈ ਦਾ ਨੰਬਰ ਸਕਰੀਨ ਤੇ ਤੁਸੀਂ ਚਲਾਉਣੇ ਤੇ ਬਾਈ ਬੋਲਦਾ ਵੀ ਇੱਕ ਵਾਰੀ ਨੰਬਰ ਕਾਲ ਕਰਕੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਨੰਬਰ ਬੋਲ ਦਿਓ ਇੱਕ ਵਾਰੀ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ, ਮੇਰਾ ਨੰਬਰ ਹੈਗਾ, ਹਾਂਜੀ, ਰਾਮਪੁਰਾ ਪਿੰਡ ਹੈ ਜੀ ਆਪਣਾ ਜੀ, ਟੱਲੇ ਵਾਲੇ ਛੱਪੜ ਕੋਲੇ ਆਪਣਾ ਗੈਰਜ ਹੈ ਜੀ, ਤੇ ਇਹ ਸ਼ਹਿਰ ਤੋਂ ਕਿਲੋਮੀਟਰ ਪਿੱਛੇ ਹੈ ਥੋੜਾ ਜਿਹਾ ਜੀ। ਮੇਰਾ ਨੰਬਰ ਹੈਗਾ ਜੀ ਬਾਨਵੇਂ ਜ਼ੀਰੋ ਚੌਂਹਠ ਟ੍ਰਿਪਲ ਜ਼ੀਰੋ ਸੰਤਾਲੀ ਜੀ, ਤੇ ਦੂਸਰਾ ਨੰਬਰ ਹੈਗਾ ਮੇਰਾ ਅਠਾਨਵੇਂ ਅੱਠ ਪਚਾਸੀ ਅੱਸੀ ਦੋ ਸੌ ਗਿਆਰਾਂ ਜੀ। ਮੇਰਾ ਨਾਮ ਲੱਭੀ ਹੈ ਬਾਈ ਜੀ, ਜਦੋਂ ਮਰਜ਼ੀ ਆਪਾਂ ਨੂੰ ਕੰਟੈਕਟ ਕਰੋ ਜੀ ਤੁਸੀਂ। ਧੰਨਵਾਦ ਜੀ ਤੁਹਾਡਾ ਬਹੁਤ।